ਜਿੰਨਾ ਮਰਜ਼ੀ ਨਹਾ ਲਈਏ, ਜਿੰਨੇ ਮਰਜ਼ੀ ਸਾਬਣ ਲਾ ਲਈਏ, ਸਰੀਰ ਕਦੇ ਸੁੱਚਾ ਨਹੀਂ ਹੁੰਦਾ। ਆਪਾਂ ਆਮ ਇਹ ਗੱਲ ਕਹਿ ਦਿੰਦੇ ਆਂ, ਮੈਂ ਤੇ ਸੁੱਚੇ ਮੂੰਹ ਗੁਰਦੁਆਰੇ ਆਇਆ। ਸੁੱਚੇ ਮੂੰਹ ਤੇ ਆਪਾਂ ਆ ਹੀ ਨਹੀਂ ਸਕਦੇ, ਸਾਡੇ ਮੂੰਹ ਦੇ ਵਿੱਚ ਥੁੱਕ ਹਰ ਵੇਲੇ ਰਹਿੰਦੀ ਹੈ ਤੇ ਸੁੱਚਾ ਤੂੰ ਕਿੱਧਰੋਂ ਹੋ ਗਿਆ? ਕਿਸੇ ਜ਼ਿਮੀਂਦਾਰ ਨੇ, ਜੱਟ ਨੇ ਪੁੱਛ ਲਿਆ ਬ੍ਰਾਹਮਣ ਨੂੰ, ਕਹਿੰਦਾ, ਬ੍ਰਾਹਮਣ ਜੀ, ਸੁੱਚਾ ਕਿਵੇਂ ਹੋਈਦਾ? ਤਰੀਕਾ ਇਹ ਦੱਸਿਆ ਵੀ ਉਹ ਖੇਤ ਦੀ ਮਿੱਟੀ ਲੈ ਕੇ ਆ ਜਿੱਥੇ ਉਹ 100 ਵਾਰੀ ਹਲ ਵਾਹਿਆ ਹੋਵੇ। ਉਹਨੇ ਕਿਸੇ ਖੇਤ ਵਿੱਚ 100 ਸਿਆੜ ਕੱਢਿਆ। ਕਹਿੰਦਾ, ਮਿੱਟੀ ਕਿੰਨੇ ਲਿਆਉਣੀ ਹੈ? ਕਹਿੰਦਾ, ਮਿੱਟੀ ਲੈ ਕੇ ਆ 1.25 ਮਣ ਮਿਣ ਕੇ। ਕਹਿੰਦਾ, ਠੀਕ ਹੈ। 1.25 ਮਣ ਮਿੱਟੀ ਲੈ ਲਈ, ਮਿਣ ਕੇ ਲੈ ਆਂਦੀ ਖੂਹ ਦੇ ਕੋਲ। ਕਹਿੰਦਾ, ਹੁਣ ਕੀ ਕਰਾਂ? ਬ੍ਰਾਹਮਣ ਕਹਿੰਦਾ ਵੀ ਇਹ ਮਿੱਟੀ ਨੂੰ ਸਰੀਰ ਤੇ ਮਲਦਾ ਜਾ, ਉੱਪਰ ਪਾਣੀ ਪਾਈ ਚੱਲ, ਮਿੱਟੀ ਮਲਦਾ ਜਾ, ਇਹ ਸਾਰੀ ਮਿੱਟੀ ਤੂੰ ਮਲ ਮਲ ਕੇ ਮੁਕਾਉਣੀ ਹੈ। ਕੋਲ ਬੈਠਾ ਬ੍ਰਾਹਮਣ ਮੰਤਰ ਪੜ੍ਹਦਾ ਪਿਆ, ਕਹਿੰਦਾ, ਮੈਂ ਮੰਤਰ ਪੜ੍ਹਾਂਗਾ ਤੇ ਤੂੰ ਮਿੱਟੀ ਮਲ ਕੇ ਤੇ ਨਹਾਉਣਾ ਹੈ, ਤਾਂ ਤੂੰ ਸ਼ੁੱਧ ਹੋ ਸਕਦਾ। ਬ੍ਰਾਹਮਣ ਮੰਤਰ ਪੜ੍ਹੀ ਜਾਵੇ, ਜੱਟ ਮਿੱਟੀ ਮਲੀ ਜਾਵੇ। ਮਿੱਟੀ ਮਲਦਿਆਂ ਮਲਦਿਆਂ 1.25 ਮਣ ਮਿੱਟੀ ਉਹਨੇ ਮਲ ਕੇ ਸਾਰੀ ਰੋੜ੍ਹ ਦਿੱਤੀ ਨਹਾ ਨਹਾ ਕੇ। ਬ੍ਰਾਹਮਣ ਨੇ ਮੰਤਰ ਖਤਮ ਕੀਤੇ ਤੇ ਜੱਟ ਨੂੰ ਥਾਪੜਾ ਦੇ ਕੇ ਆਖਦਾ, ਕਹਿੰਦਾ, ਬੱਲੇ ਬੱਲੇ ਜੱਟਾ, ਤੂੰ ਸੁੱਚਾ ਹੋ ਗਿਆ। ਕਹਿੰਦਾ, ਬ੍ਰਾਹਮਣ ਜੀ, ਸੁੱਚਾ ਹੋ ਗਿਆ, ਜੂਠਾ ਤੇ ਨਹੀਂ ਨਾ ਰਹਿ ਗਿਆ? ਕਹਿੰਦਾ, ਨਾ, ਬਿਲਕੁਲ ਤੂੰ ਸੁੱਚਾ ਹੋ ਗਿਆ। ਉਹਨੇ ਬੁੱਕ ਭਰਿਆ ਪਾਣੀ ਦਾ, ਪਾਇਆ ਮੂੰਹ ਦੇ ਵਿੱਚ ਤੇ ਮੂੰਹ ਦੇ ਵਿੱਚ ਉਹਨੇ ਕੁਰਲਾ ਕਰਕੇ ਤੇ ਪਿਚਕਾਰੀ ਮਾਰੀ ਬ੍ਰਾਹਮਣ ਦੇ ਢਿੱਡ ਦੇ ਉੱਤੇ। ਤੇ ਬ੍ਰਾਹਮਣ ਉਸ ਵੇਲੇ ਪਿੱਟ ਉੱਠਿਆ, ਕਹਿਣ ਲੱਗਾ, ਓ ਮੂਰਖਾ, ਤੂੰ ਜੂਠਾ ਪਾਣੀ ਮੇਰੇ ਮੂੰਹ ਤੇ ਪਾਤਾ, ਮੈਂ ਤੇ ਹੁਣੇ ਨਹਾ ਧੋ ਕੇ ਘਰੋਂ ਆਇਆ, ਤੂੰ ਜੂਠਾ ਕਰ ਦਿੱਤਾ। ਉਹ ਜ਼ਿਮੀਂਦਾਰ ਕਹਿੰਦਾ, ਹੁਣੇ ਤੇ ਤੂੰ ਇਹ ਗੱਲ ਕਹਿੰਦਾ ਪਿਆ ਵੀ 1.25 ਮਣ ਮਿੱਟੀ ਹੋਵੇ ਤੇ 100 ਸਿਆੜ ਕੱਢਿਆ ਹੋਵੇ ਖੇਤ ਵਿੱਚ ਤੇ ਉਹ ਮਿੱਟੀ ਮਲ ਕੇ ਨਹਾਈਏ ਤੇ ਸੁੱਚੇ ਹੋ ਜਾਈਦਾ, ਮੈਂ ਤੇ ਸੁੱਚਾ ਹੋਇਆ ਤੇ ਤੂੰ ਅਜੇ ਵੀ ਮੈਨੂੰ ਜੂਠਾ ਕਹੀ ਜਾਂਦਾ। ਭਾਵ ਇਹ ਹੈ, ਤੁਸੀਂ ਕਰੀਮ ਲਾ ਲਓ, ਪਾਊਡਰ ਲਾ ਲਓ, ਨਹਾ ਲਓ, ਜਿੰਨੇ ਮਰਜ਼ੀ ਤੁਸੀਂ ਵਟਨੇ ਛਟਨੇ ਮਲ ਲਓ ਸਰੀਰ ਤੇ, ਸਰੀਰ ਕਦੇ ਸੁੱਚਾ ਨਹੀਂ ਹੁੰਦਾ। ਇਹ ਸਰੀਰ ਜੂਠਾ ਹੀ ਰਹਿੰਦਾ। ਸਾਡੇ ਰੋਮਾਂ ਤੋਂ, ਸਾਡੇ ਸਰੀਰ ਤੋਂ ਹਰ ਵੇਲੇ ਮੁੜਕਾ ਆਉਂਦਾ ਹੀ ਰਹਿੰਦਾ। ਮਲ ਮੂਤਰ ਦੀ ਕਿਰਿਆ ਹਰ ਵੇਲੇ ਸਰੀਰ ਵਿੱਚੋਂ ਹੁੰਦੀ ਹੀ ਰਹਿੰਦੀ ਹੈ। ਤੇ ਮੂੰਹ ਦੇ ਵਿੱਚ ਥੁੱਕ ਤੇ ਰਹਿੰਦਾ ਹੀ ਰਹਿੰਦਾ ਹੈ, ਤੇ ਸਰੀਰ ਸੁੱਚਾ ਕਿਵੇਂ ਹੋਵੇ? ਸੁੱਚਾ ਨਹੀਂ। ਹਾਂ, ਸਰੀਰ ਦੀ ਤੰਦਰੁਸਤੀ ਵਾਸਤੇ ਨਹਾਉਣਾ ਜ਼ਰੂਰੀ ਹੈ। ਹੁਣ ਇਹ ਨਾ ਸਮਝ ਲਓ ਵੀ ਸਿਆਲ ਚੱਲਦਾ ਪਿਆ ਤੇ ਸੁੱਚਾ ਤੇ ਹੋਣਾ ਹੀ ਨਹੀਂ, ਨਹਾਈਏ ਹੀ ਨਾ 8-10 ਦਿਨ। ਬਾਹਰੋਂ ਬਸ ਸਰੀਰ ਨੂੰ ਮਾਰ ਲਿਆ ਫੁਹਾਰਾ ਜਿਹਾ ਕਿਸੇ ਚੰਗੇ ਜਿਹੇ ਸੈਂਟ ਦਾ, ਵੀ ਚਲੋ ਮੁਸ਼ਕ ਨਹੀਂ ਆਉਣਾ ਚਾਹੀਦਾ, ਸੈਂਟ ਲਾ ਲਓ। ਕਈ ਇਸ ਤਰ੍ਹਾਂ ਵੀ ਕੰਮ ਚਲਾਉਂਦੇ ਨੇ। ਮੂੰਹ ਧੋ ਕੇ ਮੂੰਹ ਤੇ ਕਰੀਮ ਮਲ ਲਈ ਤੇ ਕੱਪੜੇ ਬਦਲ ਲਏ ਤੇ ਅੰਦਰੋਂ ਥੋੜ੍ਹਾ ਜਿਹਾ ਪਾ ਲਿਆ ਸੈਂਟ, ਵੀ ਮੁਸ਼ਕ ਨਾ ਆਵੇ, ਕਿਸੇ ਨੂੰ ਪਤਾ ਨਾ ਲੱਗੇ, ਤੇ ਨਹਾਉਣਾ ਨਹੀਂ, ਠੰਡ ਚੱਲਦੀ ਪਈ ਹੈ, ਮਹੀਨਾ ਇਸ ਤਰ੍ਹਾਂ ਹੀ ਕੱਢ ਦੇਣਾ। ਇਹ ਵੀ ਬਚਨ ਮਹਾਰਾਜ ਨੇ ਨਹੀਂ ਆਖਿਆ। ਨਹਾਉਣਾ ਜ਼ਰੂਰ ਹੈ ਸਰੀਰ ਦੀ ਤੰਦਰੁਸਤੀ ਵਾਸਤੇ। ਮਹਾਰਾਜ ਨੇ ਆਖਿਆ, ਕਰ ਇਸ਼ਨਾਨ ਸਿਮਰ ਪ੍ਰਭ ਇਹ ਵੀ ਸਾਨੂੰ ਹੁਕਮ ਹੈ, ਪਰ ਇਸ
ਆਪਣਾ।